ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਜਾਬ ਪ੍ਰਦੇਸ਼ Congress ਕਮੇਟੀ ਦੇ ਸਾਬਕਾ ਪ੍ਰਧਾਨ Navjot Singh Sidhu ਅੱਜ ਕੱਲ੍ਹ ਸੁਰਖੀਆਂ ਦੇ ਵਿੱਚ ਨੇ। ਇੱਕ ਪਾਸੇ ਹਾਈ ਕਮਾਨ ਮੀਟਿੰਗਾਂ ਕਰ ਰਹੀ ਹੈ, ਦੂਜੇ ਪਾਸੇ ਦਵਿੰਦਰ ਯਾਦਵ ਜੋ ਨਵੇਂ ਇੰਚਾਰਜ ਨੇ Punjab Congress ਦੇ, ਉਹ ਵੀ ਮੀਟਿੰਗਾਂ ਕਰ ਰਹੇ ਨੇ। ਗੱਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਦੋ ਹਜ਼ਾਰ ਚੌਵੀ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਤਾਂ ਦੂਜੇ ਪਾਸੇ Navjot Singh Sidhu ਆਪਣੇ ਪੱਧਰ ਦੇ ਉੱਤੇ ਰੈਲੀਆਂ ਕਰ ਰਹੇ ਨੇ। ਪਹਿਲਾਂ ਉਹਨਾਂ ਨੇ ਰੈਲੀ ਪਿੰਡ ਮਹਿਰਾਜ ਦੇ ਵਿੱਚ ਕੀਤੀ ਬਠਿੰਡਾ ਦੇ ਨਜ਼ਦੀਕ, ਤਾਂ ਉੱਥੇ ਜਿੱਤੇਗਾ ਪੰਜਾਬ ਨਾਮ ਦਿੱਤਾ। ਜਦੋਂ ਆਪਣਿਆਂ ਨੇ ਹੀ ਉਹਨਾਂ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਤਾਂ ਜਿੱਤੇਗਾ ਪੰਜਾਬ ਜਿੱਤੇਗੀ Congress ਦੇ ਨਾਮ ਦੇ ਉੱਤੇ ਰੈਲੀ ਕੀਤੀ ਗਈ ਕੋਟ ਸ਼ਮੀਰ ਦੇ ਵਿੱਚ, ਉਹ ਵੀ ਬਠਿੰਡਾ ਦੇ ਨਜ਼ਦੀਕ। ਤੇ ਹੁਣ ਹੁਸ਼ਿਆਰਪੁਰ ਦੇ ਵਿੱਚ ਤੀਜੀ ਰੈਲੀ ਕੀਤੀ ਗਈ ਹੈ, ਜਿਸ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਪਰ Navjot Singh Sidhu ਵੀ ਪੂਰਾ ਆਪਣਾ ਪੱਖ ਰੱਖਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਉਹ ਮੀਟਿੰਗ ਦੇ ਵਿੱਚ ਨਹੀਂ ਪਹੁੰਚੇ, ਮੀਟਿੰਗ ਦੇ ਵਿੱਚ ਉਹਨਾਂ ਨੇ ਜਾ ਕੇ ਚਰਚਾ ਨਹੀਂ ਕੀਤੀ। ਹਾਲਾਂਕਿ ਦਵਿੰਦਰ ਯਾਦਵ ਜਦੋਂ ਪੰਜਾਬ ਆਏ ਹੋਏ ਨੇ ਤਾਂ ਉਹਨਾਂ ਨੂੰ ਮਿਲੇ ਜ਼ਰੂਰ ਸੀਗੇ, ਸ਼੍ਰੀ ਦਰਬਾਰ ਸਾਹਿਬ ਵਿਖੇ ਵੀ ਨਤਮਸਤਕ ਹੋਏ ਸੀਗੇ, ਪਰ ਉਹਨਾਂ ਦੀ ਰੈਲੀ ਵੱਖਰੇ ਤੌਰ ਦੇ ਉੱਤੇ ਚੱਲ ਰਹੀ ਸੀ, ਮੀਟਿੰਗ ਵੱਖਰੇ ਤੌਰ ਦੇ ਉੱਤੇ ਚੱਲ ਰਹੀ ਸੀ। ਤਾਂ Navjot Singh Sidhu ਦੀ ਇੱਕ Post ਸਾਹਮਣੇ ਆ ਗਈ ਹੈ। ਉਹਨਾਂ ਨੇ ਆਪਣੀ ਰੈਲੀ ਦੀ ਵੀਡੀਓ ਸਾਂਝੀ ਕੀਤੀ ਹੈ, ਜਿਸ ਤੋਂ ਬਾਅਦ ਦੇ ਵਿੱਚ ਇੱਕ Post ਵੀ ਲਿਖੀ ਹੈ, ਹਿੰਦੀ ਦੇ ਵਿੱਚ Post ਹੈ। ਤਾਂ ਉਹਨਾਂ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ ਲੀਡਰਾਂ ਦੇ ਉੱਤੇ ਇਸ Post ਦੇ ਰਾਹੀਂ। ਉਹ ਹਿੰਦੀ ਦੇ ਵਿੱਚ ਲਿਖਦੇ ਨੇ ਕਿ ਇੱਕ ਜ਼ਮਾਨਾ ਸੀਗਾ ਜਦੋਂ ਸੱਚਾਈ ਦੇ ਦੀਵਿਆਂ ਦੇ ਨਾਲ ਜਗਦੇ ਹੋਏ ਆਗੂ ਆਪਣੀ ਜਾਨ ਤੱਕ ਨਿਸ਼ਾਵਰ ਕਰ ਦਿੰਦੇ ਸੀਗੇ ਦੇਸ਼ ਦੇ ਲਈ, ਭਾਰਤ ਦੇ ਲਈ ਸ਼ਹੀਦ ਹੋ ਜਾਂਦੇ ਸੀ। ਤੇ ਕਹਿੰਦੇ ਉਹਨਾਂ ਦੇ ਜਿਹੜੇ ਤਿਆਗ ਦੀ ਅੱਗ ਹੁੰਦੀ ਸੀ ਤੇ ਨਿਆਂ ਦਾ ਜਿਹੜਾ ਜਨੂਨ ਹੁੰਦਾ ਸੀ, ਉਹ ਜਨਤਾ ਦੇ ਦਿਲਾਂ ਦੇ ਵਿੱਚ ਰੌਸ਼ਨੀ ਭਰ ਦਿੰਦਾ ਸੀਗਾ। ਹਿੰਦੀ ਦੇ ਵਿੱਚ Post ਆ, ਤੁਹਾਨੂੰ ਪੰਜਾਬੀ ਦੇ ਵਿੱਚ ਤਰਜਮਾ ਕਰਕੇ ਇਹਦਾ ਦੱਸ ਰਹੇ ਹਾਂ। ਅੱਗੇ ਉਹ ਲਿਖਦੇ ਨੇ, ਪਰ ਅੱਜ ਉਸ ਭਰੋਸੇ ਦੀ, ਉਸ ਵਿਸ਼ਵਾਸ ਦੀ ਜਿਹੜਾ ਲੀਡਰਾਂ ਦੇ ਉੱਤੇ ਹੁੰਦਾ ਸੀ, ਉਹਦੀ ਲੌ ਕਮਜ਼ੋਰ ਹੋ ਗਈ ਹੈ, ਰੌਸ਼ਨੀ ਕਮਜ਼ੋਰ ਹੋ ਗਈ ਹੈ। ਅੱਜ ਲੋਕ ਸੇਵਾ ਦਾ ਜਿਹੜਾ ਮੰਦਰ ਆ, ਉਹ ਵਿਸ਼ਵਾਸ ਦੀ ਧੁੰਦ ਦੇ ਵਿੱਚ ਧੁੰਦਲਾ ਹੋ ਚੁੱਕਿਆ ਹੈ, ਕਿਤੇ ਗਵਾਚ ਗਿਆ ਹੈ। ਸਾਨੂੰ ਪਹਿਲੇ ਲੀਡਰਾਂ ਦੀਆਂ ਜਿਹੜੀਆਂ ਵਿਰਾਸਤਾਂ ਨੇ ਉਹਨਾਂ ਨੂੰ ਦੁਬਾਰਾ ਲੱਭਣਾ ਪਵੇਗਾ, ਉਹਨਾਂ ਨੂੰ ਦੁਬਾਰਾ ਇਕੱਠਾ ਕਰਨਾ ਪਵੇਗਾ, ਉਹਨਾਂ ਦੇ ਉੱਤੇ ਚੱਲਣਾ ਪਵੇਗਾ, ਤਾਂ ਹੀ ਕੁਝ ਹੋ ਸਕਦਾ ਹੈ। ਤੇ ਅੱਗੇ ਉਹ ਲਿਖਦੇ ਨੇ, ਅੱਜ ਜ਼ਰੂਰਤ ਹੈ ਕਿ ਖੋਖਲੇ ਵਾਅਦੇ ਨਾ ਕੀਤੇ ਜਾਣ। ਖੋਖਲੇ ਵਾਅਦੇ, ਸਿੱਧਾ ਉਹਨਾਂ ਨੇ ਅੱਜ ਦੀ ਲੀਡਰਸ਼ਿਪ ਦੇ ਉੱਤੇ ਨਿਸ਼ਾਨੇ ਸਾਧ ਦਿੱਤੇ ਨੇ ਵੀ ਖੋਖਲੇ ਵਾਅਦਿਆਂ ਨਾਲ ਕੁਝ ਨਹੀਂ ਹੋਣਾ, ਬਲਕਿ ਸੇਵਾ ਕੀਤੀ ਜਾਵੇ, ਸੇਵਾ ਦੇ ਪਸੀਨੇ ਨਾਲ ਭਿੱਜੇ ਹੋਏ ਹੱਥਾਂ ਦੇ ਨਾਲ ਲੋਕਾਂ ਦੇ ਦਿਲਾਂ ਤੱਕ ਪਹੁੰਚ ਕੀਤੀ ਜਾਵੇ, ਯਾਨੀ ਕਿ ਮਿਹਨਤ ਕਰਨੀ ਜ਼ਰੂਰੀ ਹੈ, ਲੋਕਾਂ ਦੇ ਦਿਲਾਂ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ। ਅੱਗੇ ਲਿਖਦੇ ਨੇ ਕਿ ਅਜਿਹੇ ਨੇਤਾ, ਅਜਿਹੇ ਲੀਡਰ ਜੋ ਸਵਾਰਥ ਸਮਰਪਣ ਦਾ ਝੰਡਾ ਫੜ ਕੇ ਅੱਗੇ ਵਧਦੇ ਨੇ, ਉਹ ਜਨਤਾ ਦੇ ਦੁੱਖ ਸੁੱਖ ਵਿੱਚ ਖੁਦ ਸ਼ਾਮਲ ਹੋਣ ਤੇ ਖੁਦ ਨੂੰ ਦੇਖਣ ਵੀ ਅਸੀਂ ਇਸ ਮੁਕਾਮ ਤੇ ਹੁੰਦੇ ਤਾਂ ਕੀ ਹੁੰਦਾ, ਜਾਂ ਇਸ ਹਾਲਾਤ ਦੇ ਵਿੱਚ ਹੁੰਦੇ ਤਾਂ ਕੀ ਹੁੰਦਾ। ਅੱਗੇ ਉਹ ਲਿਖਦੇ ਨੇ, ਅੱਜ ਜ਼ੁਬਾਨ ਨਾਲ ਨਹੀਂ, ਜ਼ਮੀਰ ਨਾਲ ਸਿਆਸਤ ਕਰਨ ਵਾਲੇ ਲੋਕਾਂ ਨੂੰ ਗਲ ਲਾਉਣ ਦੀ ਲੋੜ ਹੈ। ਵੀ ਜਿਹੜੇ ਲੋਕ ਜ਼ੁਬਾਨ ਦੀ ਗੱਲ ਕਰਦੇ ਨੇ, ਕਿ ਵਾਅਦੇ ਕਰਦੇ ਨੇ, ਉਹਨਾਂ ਦੀ ਥਾਂ ਦੇ ਉੱਤੇ ਜਿਹੜੇ ਦਿਲੋਂ ਸੋਚਦੇ ਨੇ ਲੋਕਾਂ ਵਾਸਤੇ, ਪੰਜਾਬ ਵਾਸਤੇ, ਭਾਰਤ ਵਾਸਤੇ, ਉਹਨਾਂ ਨੂੰ ਗਲੇ ਲਾਉਣ ਦੀ ਲੋੜ ਹੈ। ਤੇ ਉਹ ਕਹਿੰਦੇ ਨੇ ਵੀ ਅੱਗੇ ਜਿਹੜਾ ਹੈਗਾ ਸਾਰਾ ਜਿਹੜਾ ਸਾਡਾ ਨਿਸ਼ਾਨਾ ਹੈ, ਸਾਰਾ ਮਕਸਦ ਹੈ, ਉਹ ਸਾਡਾ ਇਮਾਨਦਾਰੀ ਵੱਲ ਹੋਣਾ ਚਾਹੀਦਾ ਹੈ। ਇਸੇ ਕਰਕੇ ਹੀ ਜਿਹੜਾ ਇਨਸਾਨ ਪੁਰਾਣੀ ਵਿਰਾਸਤ ਨੂੰ ਕਾਇਮ ਰੱਖੇਗਾ, ਜਿਹੜੇ ਲੀਡਰ ਸਹੀ ਗੱਲ ਕਰਨਗੇ, ਖੋਖਲੇ ਵਾਅਦੇ ਨਹੀਂ ਕਰਨਗੇ, ਉਹੀ ਦੇਸ਼ ਨੂੰ ਭਵਿੱਖ ਦੇ ਵਿੱਚ ਅੱਗੇ ਲੈ ਕੇ ਜਾਣਗੇ, ਲੋਕਾਂ ਦਾ ਭਵਿੱਖ ਵੀ ਉਹਦੇ ਨਾਲ ਬਣੇਗਾ। ਤੁਹਾਨੂੰ ਦੱਸ ਦਈਏ ਕਿ Navjot Singh Sidhu ਦੇ ਤੇਵਰ ਕਾਫੀ ਬਾਗੀ ਨਜ਼ਰ ਆ ਰਹੇ ਨੇ, ਸਿੱਧੇ ਤੌਰ ਦੇ ਉੱਤੇ ਕਿਹਾ ਜਾਵੇ, ਕਿਉਂਕਿ ਇੱਕ ਤਾਂ ਇਹ ਵੀ ਪੱਖ ਹੈ ਕਿ Navjot Singh Sidhu ਹੋਰਾਂ ਨੇ ਰੈਲੀ ਪਹਿਲਾਂ ਰੱਖੀ ਹੋਈ ਸੀ ਹੁਸ਼ਿਆਰਪੁਰ ਦੇ ਵਿੱਚ, ਉਹਨੂੰ ਕੈਂਸਲ ਕਰਨਾ ਉਹਨਾਂ ਦੇ ਸਮਰਥਕਾਂ ਦੇ ਮਨਾਂ ਦੇ ਵਿੱਚ ਨਿਰਾਸ਼ਾ ਪੈਦਾ ਕਰਨਾ ਸੀਗਾ, ਤੇ ਦੂਜੇ ਪਾਸੇ ਉਸ ਮੀਟਿੰਗ ਦੇ ਵਿੱਚ ਨਾ ਜਾਣਾ ਜਿਹੜੀ Congress ਦੇ ਇੰਚਾਰਜ ਵੱਲੋਂ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਐਮਐਲਏ, ਐਮਪੀ, ਪ੍ਰਧਾਨ ਤੋਂ ਲੈ ਕੇ ਪੁਰਾਣੇ ਨਵੇਂ ਲੀਡਰ ਸਾਰੇ ਸ਼ਾਮਲ ਨੇ, ਉਹਦੇ ਵਿੱਚ ਨਾ ਜਾਣਾ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਕਿਸੇ ਨਾ ਕਿਸੇ ਤਰੀਕੇ ਨਾਲ ਇਸ ਨੂੰ ਮੈਨੇਜ ਕੀਤਾ ਜਾ ਸਕਦਾ ਸੀ, ਪਰ ਵੱਡੇ ਸਵਾਲ ਪੈਦਾ ਹੋ ਗਏ ਨੇ। ਤੇ ਇੱਕ ਸਵਾਲ ਇਹ ਵੀ ਖੜਾ ਹੋਇਆ ਹੈ ਕਿ Navjot Singh Sidhu ਨੂੰ ਸੁਣਨ ਵਾਲੇ ਆਉਂਦੇ ਨੇ ਜਾਂ ਫਿਰ Congress ਨੂੰ ਸੁਣਨ ਵਾਲੇ ਆਉਂਦੇ ਨੇ, ਕਿਉਂਕਿ Navjot Singh Sidhu ਕਹਿੰਦੇ ਨੇ ਕਿ ਜਿਹੜੇ ਪੰਜਾਬ ਪ੍ਰਧਾਨ ਨੇ ਜਾਂ ਹੋਰ ਲੀਡਰ ਨੇ ਉਹ ਦਸ ਹਜ਼ਾਰ ਬੰਦਿਆਂ ਦਾ ਇਕੱਠ ਕਰਕੇ ਦਿਖਾ ਦੇਣ ਤਾਂ ਮੈਂ ਮੰਨ ਜਾਵਾਂਗਾ, ਕਿਉਂਕਿ Congress ਨੂੰ ਹੀ ਮੈਂ ਪੂਰਾ ਸੁਰਜੀਤ ਕਰ ਰਿਹਾ ਹਾਂ। ਕੋਈ ਵੀ ਜਿਹੜਾ ਲੀਡਰ ਹੁੰਦਾ ਹੈ ਉਹ ਸਾਬਕਾ ਮੁੱਖ ਮੰਤਰੀ ਹੋ ਸਕਦਾ ਹੈ, ਸਾਬਕਾ ਪ੍ਰਧਾਨ ਮੰਤਰੀ ਹੋ ਸਕਦਾ ਹੈ, ਸਾਬਕਾ ਮੈਂਬਰ ਪਾਰਲੀਮੈਂਟ ਹੋ ਸਕਦਾ ਹੈ, ਪਰ ਕਿਸੇ ਵੀ ਪਾਰਟੀ ਦਾ ਵਰਕਰ ਕਦੇ ਵੀ ਸਾਬਕਾ ਨਹੀਂ ਹੁੰਦਾ, ਉਹ ਹਮੇਸ਼ਾ ਵਰਕਰ ਰਹਿੰਦਾ ਹੈ ਤੇ ਪਾਰਟੀ ਦੇ ਭਲੇ ਵਾਸਤੇ ਹੀ ਆਪਣੇ ਕੰਮਕਾਜ ਕਰਦਾ ਹੈ। ਹੁਣ ਦੇਖਣਾ ਹੋਵੇਗਾ ਕਿ Navjot Singh Sidhu ਦੇ ਉੱਤੇ ਹਾਈ ਕਮਾਂਡ ਕੀ ਐਕਸ਼ਨ ਲੈਂਦੀ ਹੈ ਜਾਂ ਫਿਰ ਪੰਜਾਬ ਦੀ ਲੀਡਰਸ਼ਿਪ ਹੈ Congress ਦੀ, ਉਹ ਕੀ ਬਿਆਨ ਦਿੰਦੀ ਹੈ, ਕਿਸ ਤਰ੍ਹਾਂ ਦੇ ਨਾਲ Navjot Singh Sidhu ਦੇ ਉੱਤੇ ਕਾਰਵਾਈ ਕਰਦੀ ਹੈ ਜਾਂ ਨਹੀਂ ਕਰਦੀ ਹੈ, ਜਾਂ ਫਿਰ ਮਿਲ ਬੈਠ ਕੇ ਕੋਈ ਸਮਝੌਤਾ ਹੁੰਦਾ ਹੈ। ਆਉਣ ਵਾਲਾ ਸਮਾਂ ਦੱਸੇਗਾ। ਜਿਵੇਂ ਇਸ ਮਾਮਲੇ ਦੀ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।